ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਜਾਣ ਤੇ ਪਹਿਲਾਂ ਤੁਹਾਨੂੰ ਦੱਸ ਦਿਆਂ ਵੀ ਉਹ ਬੇਅੰਤ ਕਾ ਪੋਤਾ ਜੋ ਕਹੇ ਵੀ ਮੱਧ ਪ੍ਰਦੇਸ਼ ਜਾਂ ਫਿਰ ਰਾਜਸਥਾਨ ਰਾਜ ਸਭਾ ਕੇ ਵਿੱਚ ਮੈਂ ਜਾ ਸਕਾ ਰਵਨੀਤ ਬਿੱਟੂ। ਇਹ ਰਵਨੀਤ ਬਿੱਟੂ ਤੋਂ ਵਿਚਾਰਾ ਜਿੱਤ ਕਾ ਸਮਝ ਨਹੀਂ ਆਈ, ਇਸ ਨੂੰ ਪੰਜਾਬ ਮਾ ਤੇ ਬਾਹਰ ਕਰਿਆ ਜਾਂ ਫਿਰ ਇਸ ਨੂੰ ਦਿੱਲੀ ਮਾ ਬਿਠਾਣਾ ਦਾ ਯੋ ਸਮਝੋ, ਕਦੇ ਰੇਲ ਮੰਤਰੀ ਲਾ ਦਿਆਂ, ਕਦੇ ਇਹਨੂੰ ਹਰਿਆਣੇ ਦੇ ਵਿੱਚ ਭੇਜ ਦਿਆਂ, ਇਹ ਮੱਧ ਪ੍ਰਦੇਸ਼ ਮਾ ਭੇਜਣੇ ਦੀ ਤਿਆਰੀ ਕਰ ਲਈ ਜਾਂ ਫਿਰ ਰਾਜਸਥਾਨ ਦੇ ਵਿੱਚ ਭੇਜेंगे, ਕਿੱਥਾ ਭੇਜेंगे ਇਸ ਹੈ ਕੋਈ ਹੱਲ? ਹਾਈ ਕਮਾਂਡ ਰਵਨੀਤ ਬਿੱਟੂ ਨੂੰ ਯੋ ਕਦੇ ਉੱਧਰ ਦੌੜ ਰਹੀ, ਕਦੇ ਉੱਧਰ ਭੇਜ ਰਹੀ, ਕਦੇ ਉੱਧਰ ਭੇਜ ਰਹੀ। ਚੰਗਾ ਭਲਾ ਉੱਥਾ ਦੇ ਲੁਧਿਆਣੇ में ਨਜ਼ਾਰੇ ਲੁੱਟ ਰਿਹਾ ਦਾ ਵੀਰ। ਇਹ ਹਾਈ ਕਮਾਂਡ ਨੇ ਮੱਧ ਪ੍ਰਦੇਸ਼ ਜਾਂ ਰਾਜ ਸਭਾ ਕੇ ਵਿੱਚ ਭੇਜਣੇ ਕੇ ਵਿੱਚ ਮਾ ਜਾਂ ਫਿਰ ਭੋਪਾਲ ਪਹੁੰਚेंगे। ਇਹ ਦੇਖ ਲਓ ਪੰਜਾਬ ਤੇ ਕਿਤਨੀ ਦੂਰ ਲੈ ਗਏ ਇਸ ਨੂੰ। ਜਿਸ ਤਰ੍ਹਾਂ ਰਾਜਾ ਨਹੀਂ ਲੱਭਿਆ ਵੀਰ, ਇਸ ਤਰ੍ਹਾਂ ਯੋ ਵੀ ਲੱਜਣਾ ਆਉਣ ਵਾਲਾ ਟਾਈਮ ਆ, ਇਹ ਯਹੀ ਹਾਲ ਰਹੇ। ਲੱਜਦਾ ਨਹੀਂ ਵੀਰ ਰਾਜਾ ਵਿਚਾਰਾ, ਇਬ ਤੱਕ ਨਹੀਂ ਲੱਜਿਆ, ਕਿੱਥਾ ਚਲਿਆ ਗਿਆ ਕਿੱਥਾ ਨਹੀਂ, ਕਿਹੜੇ ਪਾਸਾ ਕਿਆ ਚੱਲ ਰਿਹਾ ਕਿਆ ਨਹੀਂ, ਨਾ ਰਾਜਾ ਪਤਾ ਲੱਗਿਆ ਨਾ ਰਾਣੀ ਦਾ ਪਤਾ ਲੱਗਿਆ। ਇਹ ਰਵਨੀਤ ਬਿੱਟੂ ਵੀਰ ਇਹ ਜੋਤੀਰਾਓ ਸਿੰਧਿਆ ਕੀ ਥਾਂ ਮੱਧ ਪ੍ਰਦੇਸ਼ ਕੇ ਵਿੱਚ ਮੈਂ ਰਾਜ ਸਭਾ ਭੇਜ ਸਕਾਂ। ਆ ਸਿੰਧਿਆ ਲੋਕ ਸਭਾ ਚੋਣਾਂ ਜਿੱਤਣ ਦੇ ਜਿੱਤ ਗਿਆ ਤਾਂ ਉਸ ਤੋਂ ਬਾਅਦ ਰਾਜ ਸਭਾ ਕੀ ਸੀਟ ਖਾਲੀ ਹੋ ਗਈ ਥੀ। ਇਹ ਅਟਕਲਾਂ ਲੱਗ ਰਹੇ ਰਵਨੀਤ ਬਿੱਟੂ ਨੂੰ ਹਰਿਆਣੇ ਤੇ ਰਾਜ ਸਭਾ ਭੇਜਿਆ ਜਾ ਸਕਾ, ਪਰ ਦੱਸਣਯੋਗ ਯੋ ਵੀ ਆ ਵੀ ਸੀਟਾਂ ਮਤਲਬ ਚੋਣਾਂ ਹੋਣੀਆਂ ਮੱਧ ਪ੍ਰਦੇਸ਼ ਰਾਜਸਥਾਨ ਕੀ ਸੀਟਾਂ ਕੇ ਉੱਪਰ, ਇਹਨਾਂ ਨੂੰ ਉੱਥਾ ਲਿਜਾ ਸਕਾਂ। ਦੱਸ ਹੈ ਕੋਈ ਹੱਲ? ਵਿਚਾਰਾ ਜਿੱਤਿਆ ਦਾ ਕਹਾ ਪੰਜਾਬ ਕੇ ਵਿੱਚ ਮੁੱਖ ਮੰਤਰੀ ਲਾ ਦੇਂਗੇ ਇਸ ਨੂੰ, ਪੰਜਾਬ ਕੇ ਵਿੱਚ ਮੈਂ ਬੱਲੇ ਬੱਲੇ ਕਰਾ ਦੇਂਗੇ। ਇਸ ਨੂੰ ਪਤਾ ਤਾਂ ਪਤਾ ਕਿਸੇ ਨੂੰ ਟਾਈਮ ਦਾ ਪਤਾ ਕਿਸੇ ਨੂੰ ਵੀਰ, ਕਦ ਕਿੱਧਰ ਨੂੰ ਹੋ ਜੇ ਟਾਈਮ। ਇਹ ਰਵਨੀਤ ਬਿੱਟੂ ਦਾ ਵਿਚਾਰੇ ਦਾ ਟਾਈਮ ਦੇਖ ਲਓ, ਥਾਰੇ ਮੂਹਰੇ ਹੀ ਹੈ। ਜਾਂ ਸੋਚਿਆ ਤਾਂ ਉਸਨੇ ਵਾਹ ਬਣਿਆ ਨਹੀਂ, ਜਿਹੜੀ ਚੀਜ਼ ਸੋਚੀ ਨਹੀਂ ਦੀ ਵਾਹ ਬਣ ਗਈ। ਉਸਨੇ ਤਾਂ ਯੋ ਤਾਂ ਵੀ ਪੰਜਾਬ ਜਿੱਤ ਕਾ ਮੈਨੂੰ ਉਰਾ ਰੇਲ ਮੰਤਰੀ ਲਾ ਤਿਆ, ਅੱਗਾ ਵਿਧਾਨ ਸਭਾ ਵੋਟਾਂ ਮਾ ਮੈਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦੇਂਗੇ, ਫਿਰ ਮੈਂ ਹੋਰ ਬੱਲੇ ਬੱਲੇ ਕਰਾ ਦਿਆਂਗਾ, ਯੋ ਕਰ ਦਿਆਂਗਾ, ਵਾਹ ਕਰ ਦਿਆਂਗਾ। ਕਿਆ ਹੋਇਆ? ਕੁਛ ਵੀ ਨਹੀਂ ਵੀਰ। ਇਹ ਚੱਕਾ ਇਸ ਨੂੰ ਰਾਜਸਥਾਨ ਮੱਧ ਪ੍ਰਦੇਸ਼ ਜਿੱਥਾ ਪੰਜਾਬ ਤੇ ਕੋਹਾਂ ਦੂਰ ਟ੍ਰੇਨਿੰਗ ਕਰ ਰਹੇ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹ ਸਾਰਿਆਂ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।